ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਅਜੇ ਸਿੰਘ, ਪਿੰਡ ਸੈਣਾ, ਜ਼ਿਲ੍ਹਾ ਬਰ- ਬਰਨਾਲਾ, ਤਹਿਸੀਲ ਤਪਾ।
ਪਿੰਡ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਛਪੰਜਾ ਸੱਤਰ ਅੱਠ ਸਤਾਰਾਂ।
ਅਠਾਨਵੇਂ ਇੱਕ ਛਪੰਜਾ ਸੱਤਰ ਅੱਠ ਸਤਾਰਾਂ।
ਸੱਤਰ ਅੱਠ ਸਤਾਰਾਂ।
ਆਪਾਂ ਦਿਖਾਵਾਂਗੇ ਦੋ ਬੂਰੀਆਂ ਕੱਟੀਆਂ ਤੇ ਇੱਕ ਕਾਲੀ।
ਹਾਂ,
ਪਹਿਲਾ ਨੰਬਰ ਜਿਹੜੀ ਕਾਲੀ ਕੱਟੀ ਦੇਖੀ ਨੇ, ਕਿੰਨੀ ਕੁ ਉਮਰ ਹੋਊ ਇਹਦੀ?
ਇਹਦੀ ਸੋਲਾਂ ਸਤਾਰਾਂ ਮਹੀਨਿਆਂ ਦੀ ਉਮਰ ਹੈ।
ਸੋਲਾਂ ਸਤਾਰਾਂ ਕੁ ਮਹੀਨੇ ਉਮਰ ਆ। ਚੰਗੀ ਮੱਝ ਦੀ ਹੈ, ਵਧੀਆ।
ਹਾਂ ਹਾਂ ਹਾਂ, ਪੂਰੀ ਪੂਰੀ ਪੂਰੇ ਵਧੀਆ ਜੀ।
ਤੇ ਥਣ ਤੁਹਾਨੂੰ ਸਹੀ ਹੈ ਚਾਰੇ? ਕਰੀ ਮੜੀ ਪੂਸ ਪਾਸੇ ਫੜੀ। ਸੋ ਵੀਰੋ, ਥਣ ਆਪਾਂ ਝੋਲੀ ਦਿਖਾ ਦਿੰਦੇ ਆ। ਚਾਰੇ ਥਣ ਨਿਖੜਵੇਂ, ਸਾਫ ਸੁਥਰੇ, ਚੰਗੀ ਝੋਲੀ ਵਾਲੀ ਕੱਟੀ ਹੈ। ਤੇ ਇਹਦਾ ਆਪਾਂ ਮੁੱਲ ਕੀ ਰੱਖਿਆ ਇਹਦਾ?
ਇਹਦਾ ਇਕੱਤੀ ਹਜ਼ਾਰ ਰੇਟ ਰੱਖਿਆ ਮੌਕੇ ਤੇ ਮਾੜੀ ਮੋਟੀ।
ਗੁੰਜਾਇਸ਼ ਹੋ ਜੂਗੀ? ਤੋਰੀ ਬਾਹਰ ਨੂੰ। ਸੋ ਵੀਰੋ, ਇਕੱਤੀ ਹਜ਼ਾਰ ਰੁਪਏ ਦੀ ਕੀਮਤ ਆ। ਸੋਲਾਂ ਸਤਾਰਾਂ ਕੁ ਮਹੀਨੇ ਲਗਭਗ ਇਹਦੀ ਏਜ ਆ ਕੱਟੀ ਦੀ ਤੇ ਝੋਲੀ ਦੀ ਸਾਫ ਆ। ਸੋ ਦੇਖੋ ਸਿੰਗ ਮੂੰਹ ਮੱਥਾ, ਸਿੰਗ ਸੋਹਣਾ ਕਰਮ ਵਾਲੀ ਮੋੜਦੀ ਆਉਂਦੀ ਹੈਗੀ ਤੇ ਰਾਜੀ ਖੈਰ ਪਲੀ ਪੁਲੀ ਬਹੁਤ ਆ। ਕੀਮਤ ਇਹਦੀ ਹੈਗਾ ਇਕੱਤੀ ਹਜ਼ਾਰ ਰੁਪਈਆ। ਸੋ ਦੇਖੋ ਕੱਦ ਕਾਠ ਚੰਗਾ, ਜਿੰਦ ਜਾਨ ਬਹੁਤ ਆ ਤੇ ਝੋਲੀ ਵਾਲੀ ਕੱਟੀ ਆ। ਤਕਰੀਬਨ ਤਿੰਨ ਚਾਰ ਮਹੀਨੇ ਸਾਂਭ ਕੇ ਚੋ ਚੰਗੀ ਕੱਟੀ ਬਣਨ ਵਾਲੀ ਆ। ਸੋ ਦੇਖੋ ਅੱਗੇ ਤੋਂ ਬਿਲਕੁਲ ਪਤਲੇ ਕੁੰਬਲੇ ਦੀ, ਕੋਈ ਇਹ ਨਹੀਂ ਗੱਲ ਵੀ ਕੁੰਬਲਾ ਵਗੈਰਾ ਭਾਰੀ ਆ। ਸੋ ਦੇਖੋ ਬੂਥੀ ਬਾਥੀ ਦੀ ਪੂਰੀ ਚੰਗੀ ਤੇ ਬਾਕੀ ਖੜਨੀ ਖੁੜਨੀ ਦੇਖੋ ਪੂਰੀ ਸਾਫ ਸੁਥਰੀ ਪਲੀ ਭਲਾਈ ਕੱਟੀ ਆ। ਇਕੱਤੀ ਹਜ਼ਾਰ ਰੁਪਈਆ ਮੁੱਲ ਆ, ਇਹਦੇ ਵਿੱਚੋਂ ਮਾਨਦਾਨ ਹੋ ਜਾਊਗਾ। ਇਹ ਇੱਕ ਮਾਲਕ ਵੀਰ ਵੱਲੋਂ ਕੀਤੀ ਗਈ ਡਿਮਾਂਡ ਆ। ਸੋ ਬਾਕੀ ਪਿੱਠ ਪੁੱਠ ਦੀ ਬਣਤਰ ਦੇਖੋ, ਖੜੀ ਪਿੱਠ ਦੀ ਆ ਜਮਾਂ ਚੰਗੀ ਰਾਜੀ ਵਧੀਆ ਪਾਲਣ ਵਾਲੀ ਕੱਟੀ ਆ ਅੱਗੇ। ਤੇ ਜਿਹੜੀ ਦੂਜੇ ਨੰਬਰ ਆਪਾਂ ਬੂਰੀ ਕੱਟੀ ਦੇਖੀ ਨੇ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਵੀਹ ਕੁ ਮਹੀਨਿਆਂ ਦੀ ਹੈ ਬਈ।
ਠੀਕ ਆ, ਥੋੜੇ ਮੰਨ ਕੇ ਚਲੋ ਬੰਨਣ ਨਾਲ ਪਿਆਰ ਜੇ ਮੋੜੇ ਵੇ ਮਾੜੇ ਜਿਹੇ ਹਨਾ।
ਹਾਂ ਹਾਂ, ਇਹ ਸਮੀਆਂ ਘੱਟ ਹੈ ਬਈ।
ਠੀਕ ਹੈ, ਇੱਕੋ ਥਾਂ ਜੋੜ ਲੈਤਾ ਹੈ।
ਹਾਂ, ਉਹ ਅੱਡੋ ਅੱਡੀ ਲਿਆਂਦੀ ਹੈ।
ਠੀਕ ਹੈ, ਇਹਦੀ ਕਿੰਨੀ ਉਮਰ ਦੱਸੀ ਸੀ ਆਪਾਂ?
ਇਹਦੀ ਵੀਹ ਮਹੀਨੇ।
ਵੀਹ ਮਹੀਨੇ ਦੀ ਉਮਰ ਹੈਗੀ। ਤੇ ਬਾਕੀ ਝੋਲੀ ਵਗੈਰਾ ਦੇਖੀਏ, ਥਣ ਚਾਰੇ ਸਹੀ ਹੈ ਹਨਾ ਜਮਾ। ਤੇ ਇਹਦਾ ਆਪਾਂ ਮੁੱਲ ਕੀ ਰੱਖਿਆ ਦੋ ਨੰਬਰ ਵਾਲੀ ਬੂਰੀ ਕੱਟੀ ਦਾ?
ਇਹਦਾ ਚੌਵੀ ਹਜ਼ਾਰ ਰੁਪਇਆ ਰੱਖਿਆ ਬਈ।
ਤੋਰੀ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਤੇ ਜਿਹੜੀ ਬੂਰੀ ਕੱਟੀ ਆਪਾਂ ਦੇਖੀਏ ਨਾ, ਵੀਹ ਮਹੀਨੇ ਦੀ ਉਮਰ ਆ, ਚੌਵੀ ਹਜ਼ਾਰ ਰੁਪਏ ਇਹਦੀ ਕੀਮਤ ਆ ਕੱਟੀ ਦੀ। ਸੋ ਦੇਖੋ ਸਿੰਗ ਮੂੰਹ ਮੱਥਾ ਹੈ ਪਿਓਰ ਬੂਰੀ, ਥੋੜੇ ਪੱਕੇ ਥਾਂ ਤੇ ਬੰਨਣੇ ਕਾਰਨ ਮਾੜਾ ਜਿਹਾ ਮੂਹਰਲੇ ਪੈਰ ਮੁੜੇ, ਉਹ ਕੋਈ ਚੱਕਰ ਨਹੀਂ, ਤੁਸੀਂ ਤੁਰ ਫਿਰ ਕੇ ਸਹੀ ਹੋ ਜਾਂਦਾ ਹੁੰਦਾ। ਸੋ ਦੇਖੋ ਰਾਜੀ ਰੂਜੀ ਚੰਗੀ ਆ, ਚੌਵੀ ਹਜ਼ਾਰ ਰੁਪਈਆ ਇਹਦੀ ਕੱਟੀ ਦੀ ਕੀਮਤ ਆ, ਵੀਹ ਮਹੀਨੇ ਇਹਦੀ ਕੱਟੀ ਦੀ ਉਮਰ ਹੈਗੀ ਹੈਗੀ। ਸੋ ਦੇਖੋ ਸਿੰਗ ਮੂੰਹ ਮੱਥਾ ਤੇ ਹੈ ਪਿਓਰ ਬੂਰੇ ਕਲਰ ਦੇ ਵਿੱਚ ਹੀ ਜਮਾਂ। ਤੀਜੇ ਨੰਬਰ ਆਪਾਂ ਜਿਹੜੀ ਬੂਰੀ ਕੱਟੀ ਦੇਖੀ ਜਾਂਦੇ, ਇਹਦੀ ਝੋਲੀ ਝਾਲੀ ਖੈਰ ਬਹੁਤ ਚੰਗੀ ਹੈ ਹਨਾ। ਕਰੀ ਮਾੜੀ ਝੋਲੀ ਦਿਖਾ ਦਈਏ ਪਹਿਲਾਂ।
ਹਾਂ,
ਸੋ ਫਿਰ ਝੋਲੀ ਦੇਖੋ ਬਹੁਤ ਜ਼ਿਆਦਾ ਸਾਫ ਸੁਥਰੀ ਆ। ਉਮਰ ਇਹਦੀ ਲਗਭਗ ਛੋਟੀ ਜਿਹੀ ਹੈ, ਕਿੰਨੀ ਕੁ ਹੋਊ ਇਹਦੀ?
ਗਿਆਰਾਂ ਕੁ ਮਹੀਨਿਆਂ ਦੀ ਹੈ ਬਸ, ਸਾਲ ਦੇ ਲਗਭਗ ਹੈ।
ਠੀਕ ਹੈ, ਇਹ ਵੀ ਪੱਕੇ ਥਾਂ ਦੀ, ਥੋੜੇ ਪੈਰ ਮੋੜੀ ਬੈਠੇ ਨਾ ਮੂਹਰੋਂ।
ਹਾਂ ਹਾਂ,
ਠੀਕ ਹੈ, ਇਹਦੀ ਆਪਾਂ ਕੀਮਤ ਕੀ ਰੱਖੀ ਹੈ ਤਿੰਨ ਨੰਬਰ ਦੀ?
ਇਹਦਾ ਪੰਦਰਾਂ ਹਜ਼ਾਰ ਰੁਪਇਆ।
ਠੀਕ ਹੈ, ਗੁੰਜਾਇਸ਼ ਹੋ ਜੂ ਵਿੱਚੋਂ?
ਬਾ ਮਾੜੀ ਮੋਟੀ ਹੈ।
ਤੋਰੀ ਬਾਹਰ ਨੂੰ। ਸੋ ਫਿਰ ਤੀਜੇ ਨੰਬਰ ਤੇ ਜਿਹੜੇ ਆਪਾਂ ਦੇਖੀਏ ਨੇ, ਪੰਦਰਾਂ ਹਜ਼ਾਰ ਰੁਪਈਆ ਇਹਦੀ ਕੱਟੀ ਦੀ ਕੀਮਤ ਹੈਗੀ ਹੈਗੀ ਤੇ ਝੋਲੀ ਝਾਲੀ ਚੰਗੀ ਆ ਤੇ ਰੰਗ ਪਿਓਰ ਬੂਰਾ ਗਾ, ਮੱਥੇ ਦੇ ਫੁੱਲ ਆ ਮਾੜਾ ਜਿਹਾ ਬੱਲੀ ਜਿਹਨੂੰ ਕਹਿ ਦਿੰਦੇ ਆਪਾਂ। ਤੇ ਬਾਕੀ ਸਿੰਗ ਸਾਫ ਸੋਹਣਾ ਕਰਮ ਵਾਲੀ ਦਾ।
ਤੇ ਥੋੜੀ ਨੀਲੀ ਦਾ ਟੱਚ 'ਚ ਪੈਂਦਾ, ਸੂਹ ਤੇ ਨਿਸ਼ਾਨ ਹੈਗਾ। ਪੰਦਰਾਂ ਹਜ਼ਾਰ ਰੁਪਏ ਦੀ ਬੱਚੇ ਦੀ ਕੀਮਤ ਹੈਗੀ। ਅੱਠ ਨੌ ਮਹੀਨੇ ਲਗਭਗ, ਦਸ ਦੇ ਆਸ-ਪਾਸ ਇਹਦੀ ਏਜ ਹੋਊਗੀ, ਦੁੱਧ ਹਟੀ ਵੀ ਹੈ। ਸੋ ਦੇਖੋ, ਝੋਲੀ ਬਹੁਤ ਚੰਗੀ ਹੈ, ਥਣਾਂ ਦੀ ਪੂਰੀ ਸਾਫ ਸੁਥਰੀ ਹੈ। ਸੋ ਆਪਾਂ ਤਿੰਨ ਤੁਹਾਨੂੰ ਕੱਟੀਆਂ ਦਿਖਾ ਦੀਆਂ। ਪਿੰਡ ਸਹਿਣਾ ਵੀਰ ਦਾ, ਜ਼ਿਲ੍ਹਾ BARNALA ਪੈ ਗਿਆ। ਵਪਾਰ ਕਰਦੇ ਆ ਵੀਰ ਕੱਟੀਆਂ ਝੋਟੀਆਂ ਦਾ। ਸੋ ਕਿਸੇ ਵੀ ਵੀਰ ਦੇ ਕੋਈ ਵੀ ਤਿੰਨਾਂ ਨਗਾਂ ਚੋਂ ਕੋਈ ਨਗ ਪਸੰਦ ਹੋਵੇ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।